ਸੰਤ ਕੌਤਕ ਨਹੀਂ ਕਰਦੇ, ਪਰ ਕੌਤਕ ਹੋ ਜਾਂਦਾ ਹੈ। ਇੱਕ ਵਾਰੀ ਦਾ ਬਚਨ, ਸੰਤ ਜੀ ਆਏ, ਜਿਸ ਤਰ੍ਹਾਂ ਇਹ ਐਤਕੀਂ ਬਾਰਿਸ਼ਾਂ ਨਹੀਂ ਨਾ ਹੋਈਆਂ, ਮੀਂਹ ਨਹੀਂ ਨਾ ਪਿਆ, ਤੇ ਮੀਂਹ ਨਾ ਪਿਆ। ਸਾਡੇ ਸਤਿਕਾਰਯੋਗ ਛੋਟੇ ਪਾਪਾ ਜੀ, ਸੰਤ ਜੀ ਦੇ ਛੋਟੇ ਭਰਾਤਾ ਪਾਪਾ ਮਹਿੰਦਰ ਸਿੰਘ ਜੀ, ਜਿਨ੍ਹਾਂ ਨੇ ਉਹਨਾਂ ਦਾ ਵੀ ਬਚਨ ਸੱਤ ਸੱਤ ਕਮਾਇਆ, ਜ਼ਮੀਨ ਦੀ ਸੇਵਾ ਕੀਤੀ, ਰੱਜ ਰੱਜ ਸੇਵਾ ਕੀਤੀ ਹੈ, ਬਿਲਡਿੰਗਾਂ ਦੀ ਸੇਵਾ ਕੀਤੀ, ਬਚਨ ਕਮਾਇਆ। ਸੰਤ ਜੀ ਆਏ, ਹਲੇ ਗੱਡੀ ਰੁਕੀ, ਉਤਰੇ। ਉਹਨਾਂ ਨੇ ਆਂਦਿਆਂ ਹੀ ਪਹਿਲਾ ਬਚਨ ਪੁੱਛਣਾ ਹੈ, ਡੇਰੇ ਦੀ ਸੁਣਾਓ।
ਵਾਹ।
ਡੇਰੇ ਦੀ ਸੁਣਾਓ, ਡੇਰੇ ਦਾ ਕਿਸ ਤਰ੍ਹਾਂ ਚੱਲਦਾ? ਪਹਿਲਾ ਬਚਨ ਹੀ ਇਹ ਪੁੱਛਣਾ। ਤੇ ਸੁਭਾਅ ਮੁਤਾਬਕ ਪਾਪਾ ਜੀ ਕਹਿਣ ਲੱਗੇ, ਭਰਾ ਜੀ, ਝੋਨਾ ਸੁੱਕ ਗਿਆ, ਝੋਨਾ ਲਗਾਇਆ ਸੀ, ਪੀਲਾ ਪੈ ਚੱਲਾ ਹੈ, ਬਾਰਿਸ਼ ਬਿਲਕੁਲ ਨਹੀਂ ਹੋਈ। ਆਂਦੇ, ਹਲਾ, ਝੋਨਾ ਨਹੀਂ ਠੀਕ? ਕਹਿੰਦੇ, ਨਹੀਂ ਜੀ, ਠੀਕ ਨਹੀਂ, ਉਹ ਤੇ ਹਲੇ ਉਤਰੇ ਹੀ ਨੇ ਗੱਡੀ ਚੋਂ। ਵਾਹ। ਉਹਨਾਂ ਪਹਿਲੇ ਡੇਰੇ ਦਾ ਬਚਨ ਪੁੱਛਿਆ। ਜੀ ਬਿਲਕੁਲ ਨਹੀਂ, ਪੀਲਾ ਪੈ ਚੱਲਾ। ਹਲਾ, ਕਈ ਦਿਨਾਂ ਤੋਂ ਬਾਰਿਸ਼ ਨਹੀਂ ਸੀ ਹੋਈ, ਬਰਸਾਤਾਂ ਦੇ ਦਿਨ ਸਨ। ਸੰਤ ਜੀ ਇੱਕਦਮ ਉਤਰੇ, ਸਿੱਧੇ ਮੰਜਾ ਸਾਹਿਬ, ਇਹ ਅੱਖੀਂ ਡਿੱਠਾ ਬਚਨ, ਸਿੱਧੇ ਮੰਜਾ ਸਾਹਿਬ ਗਏ। ਸੋਮਵਾਰ ਦਾ ਦਿਨ ਸੀ, ਜਿੱਦਾਂ ਅੱਜ ਸੋਮਵਾਰ ਦਾ ਦਿਨ, ਉਧਰ ਵੀ ਸੋਮਵਾਰ ਦਾ ਦਿਨ ਸੀ। ਜਾ ਕੇ ਏਦਾਂ ਹੀ ਬਾਹਰੋਂ ਹੀ ਇਸ ਤਰ੍ਹਾਂ, ਇਸ ਤਰ੍ਹਾਂ ਜਾ ਕੇ ਅਰਦਾਸਾ ਕੀਤਾ। ਸੰਤ ਜੀ ਬਾਹਰ ਆਏ, ਫਿਰ ਜਲ ਛਲ ਵਰਤਿਆ, ਜਲ ਪਾਣੀ ਛਕਿਆ, ਲੰਗਰ ਚ ਗਏ। ਤੇ ਲੰਗਰ, ਸਾਧ ਸੰਗਤ ਜੀ, ਅੱਖੀਂ ਡਿੱਠਾ ਕੌਤਕ ਹੈ ਕਿ ਹਲੇ ਲੰਗਰ ਵਰਤਦਾ ਹੀ ਪਿਆ ਸੀ ਤੇ ਪਤਾ ਨਹੀਂ ਕਿੱਧਰੋਂ ਬੱਦਲ ਆ ਗਏ। ਬੱਦਲ, ਹਨੇਰੀ ਇੱਕਦਮ, ਤੇ ਇੰਨਾ ਕੁ ਵਸਿਆ, ਇੰਨਾ ਕੁ ਵਸਿਆ, ਇੰਨਾ ਕੁ ਵਸਿਆ ਕਿ ਜਲ ਥਲ ਹੋ ਗਈ। ਸੰਤ ਕਾ ਬੋਲਾ ਸਹਿਜ ਸੁਭਾਏ, ਸੰਤ ਕਾ ਬੋਲਾ ਬਿਰਥਾ ਨਾ ਜਾਏ। ਇੱਕੋ ਹੀ ਅਰਦਾਸਾ ਕੀਤਾ ਤੇ ਜਲ ਥਲ। ਔਰ ਉਸ ਦੇਖੋ, ਡੇਰੇ ਦੀ ਜ਼ਮੀਨ ਦਾ ਤਾਂ ਉਧਾਰ ਮਹਾਰਾਜ ਨੇ ਉਹਨਾਂ ਕੋਲ ਸੇਵਾ ਜਿਹੜੀ ਲੈਣੀ ਲੈਣੀ ਹੈ, ਪੂਰੀ ਕਾਇਨਾਤ ਦਾ ਉਧਾਰ ਹੋ ਗਿਆ। ਹਰ ਪਾਸੇ ਜਲ ਥਲ ਹੋ ਗਈ। 5-6 ਦਿਨ ਬਾਰਿਸ਼ਾਂ ਲੱਗੀਆਂ ਰਹੀਆਂ। ਪੰਜਾਂ ਛੇਆਂ ਦਿਨਾਂ ਬਾਅਦ ਆਸਾ ਦੀ ਵਾਰ ਲੱਗੀ ਸੀ। ਆਸਾ ਦੀ ਵਾਰ ਦੇ ਵਿੱਚ ਬਚਨ ਚੱਲਿਆ ਬਾਰਿਸ਼ ਦਾ, ਕੋਈ ਸ਼ਬਦ ਚੱਲ ਰਿਹਾ ਸੀ, ਇਸ ਤਰ੍ਹਾਂ ਇਸ਼ਾਰਾ ਕੀਤਾ, ਰੁਕੇ ਤੇ ਵਿੱਚ ਬਚਨ ਸੁਣਾਇਆ। ਉਹ ਬਚਨ ਸੰਗਤ ਚ ਨਹੀਂ ਕਰਨਾ, ਲੇਕਿਨ ਉਹ ਬਚਨ ਬਹੁਤ ਵੱਡਾ ਸੀ ਕਿ ਦਸਮ ਪਾਤਸ਼ਾਹ ਦੇ ਵੇਲੇ ਦਾ ਬਚਨ ਸੁਣਾਇਆ ਕਿ ਇੱਕ ਸਿੱਖ ਕੋਲੋਂ ਮਹਾਰਾਜ ਨੇ ਕਿੰਨੀ ਕੁ ਤਾਕਤ ਬਖਸ਼ੀ ਹੁੰਦੀ ਹੈ, ਉਹ ਜੋ ਚਾਹੇ ਕਰ ਸਕਦੇ। ਜੋ ਵੀ ਕੀਤਾ ਉਹਨਾਂ ਨੇ, ਉਹਦਾ ਜਿਹੜਾ ਜੋ ਵੀ ਹੈ ਗੁਰੂ ਮਹਾਰਾਜ ਦੀ ਬਖਸ਼ਿਸ਼ ਸਮਝੀ, ਆਪਣਾ ਆਪ ਕਦੀ ਨਾ ਜਨਾਇਆ, ਆਪਣਾ ਆਪ ਬਿਲਕੁਲ ਛੁਪਾ ਕੇ ਰੱਖਿਆ।